ਵੀਡੀਓ ਵੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਹਾਂ ਜੀ ਸਬਜ਼ੀ ਮੰਡੀ ਦੇ ਵਿੱਚ। ਦੱਸਾਂਗੇ ਤੁਹਾਨੂੰ ਕੱਲੇ ਕੱਲੇ ਰੇਟ ਬਾਰੇ, ਕਿਹੜੇ ਰੇਟ ਚੜ੍ਹ ਗਏ ਨੇ ਤੇ ਕਿਹੜੇ ਰੇਟ ਘਟ ਗਏ ਨੇ। ਜਿਹੜੇ ਭੈਣ ਭਰਾ ਸਾਡੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ ਜੀ, ਉਹਨਾਂ ਨੂੰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ। ਜਿਨ੍ਹਾਂ ਭੈਣ ਭਰਾਵਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹਨਾਂ ਭੈਣ ਭਰਾਵਾਂ ਦਾ ਧੰਨਵਾਦ ਜੀ। ਦੱਸ ਦਈਏ ਦੋਸਤੋ, ਲਸਣ ਦੇ ਰੇਟ ਬਹੁਤ ਜ਼ਿਆਦਾ ਘਟ ਗਏ ਨੇ ਜੀ। ਜਾਣੀ ਕਿ ਅੱਜ ਸ਼ੁਰੂ ਵਿੱਚ ਹੀ ਤੁਹਾਨੂੰ ਦੱਸ ਦਈਏ, ਲਸਣ ਦੇ ਰੇਟ ਅੱਧ ਤੇ ਆ ਗਏ ਨੇ, ਜਾਣੀ ਕਿ 150 ਰੁਪਏ ਕਿਲੋ ਤੱਕ ਆ ਗਿਆ, 150 ਤੋਂ 160 ਤੱਕ ਹੈ ਜੀ ਅੱਜ। ਤੇ ਪਹਿਲਾਂ ਇੱਕ ਵਾਰ ਮੰਡੀ ਦੇ ਵਿੱਚ ਝਾਤ ਮਾਰ ਲਓ ਜੀ, ਸਾਰੀਆਂ ਸਬਜ਼ੀਆਂ ਆਈਆਂ ਹੋਈਆਂ ਨੇ। ਫਿਰ ਆਪਾਂ ਗੱਲ ਕਰਦੇ ਹਾਂ ਜੀ ਸਬਜ਼ੀਆਂ ਦੀ। ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ, ਅੱਜ ਆਪਾਂ ਚਿੱਬੜ ਤੋਂ ਸ਼ੁਰੂ ਕਰਾਂਗੇ ਜੀ, ਰਾਈ ਚਿੱਬੜ ਤੋਂ। ਅੱਜ ਮੰਡੀ ਦੇ ਵਿੱਚ ਰਾਈ ਚਿੱਬੜ ਆਇਆ ਦੋਸਤੋ। ਜਿਹੜਾ ਤੁਸੀਂ ਆਹ ਰਾਈ ਚਿੱਬੜ ਦੇਖ ਰਹੇ ਹੋ ਜੀ, ਇਹਦਾ ਰੇਟ ਆ 30 ਤੋਂ 35 ਰੁਪਏ ਕਿਲੋ ਜੀ। ਰਾਈ ਚਿੱਬੜ ਬਹੁਤ ਸੋਹਣਾ ਜੀ, ਵੱਡਾ ਸਾਈਜ਼ ਆ, ਪੀਲੇ ਰੰਗ ਦਾ ਚਿੱਬੜ ਆ ਜੀ। ਚਿੱਬੜ ਦੇ ਨਾਲ ਨਾਲ ਦੋਸਤੋ ਕਿਸੇ ਹੋਰ ਸਬਜ਼ੀ ਦੀ ਗੱਲ ਕਰਾਂਗੇ। ਇਹ ਸਨ ਚਿੱਬੜ ਦੇ ਰੇਟ ਜੀ। ਇਸ ਤੋਂ ਬਾਅਦ ਜੇਕਰ ਦੋਸਤੋ ਭਿੰਡੀ ਦੀ ਗੱਲ ਕਰੀਏ ਜੀ, ਭਿੰਡੀ ਦਾ ਰੇਟ ਆ ਜਿਹੜਾ 30 ਕੁ ਰੁਪਏ ਕਿਲੋ ਚੱਲ ਰਿਹਾ ਜੀ। ਭਿੰਡੀ ਦੇ ਰੇਟ ਜਾਣੀ ਕਿ ਹਾਲ ਵੀ ਤੇਜ਼ ਨੇ ਜੀ, ਕਈ ਦਿਨਾਂ ਤੋਂ 30, 35 ਤੱਕ ਘੁੰਮ ਰਹੇ ਨੇ ਜੀ। ਆਹ ਦੋਸਤੋ ਭਿੰਡੀ ਇੱਕ ਨੰਬਰ ਆ ਜੀ, ਜੋ ਤੁਸੀਂ ਦੇਖ ਰਹੇ ਹੋ ਹਰੀ ਕਚਾਰ ਭਿੰਡੀ ਹੈ ਜੀ, ਬਹੁਤ ਸੋਹਣੀ ਭਿੰਡੀ ਹੈ ਜੀ। ਇਹ ਸਨ ਭਿੰਡੀ ਦੇ ਰੇਟ। ਇਸ ਤੋਂ ਬਾਅਦ ਦੋਸਤੋ ਵਧਦੇ ਹਾਂ ਆਪਾਂ ਕਿਸੇ ਹੋਰ ਸਬਜ਼ੀ ਵੱਲ, ਪਤਾ ਕਰਦੇ ਹਾਂ। ਨਾਲ ਨਾਲ ਫੁੱਟਾਂ ਦਾ ਰੇਟ ਦੱਸ ਦਈਏ ਦੋਸਤੋ, ਫੁੱਟਾਂ ਦਾ ਰੇਟ ਆ ਜਿਹੜਾ 10-12 ਰੁਪਏ ਕਿਲੋ ਆ ਜੀ। ਫੁੱਟਾਂ ਦਾ ਰੇਟ ਇੱਥੇ ਜੀ ਚੱਲ ਰਿਹਾ ਕਾਫੀ ਦਿਨਾਂ ਤੋਂ ਜੀ। ਫੁੱਟ ਵੀ ਅੱਜ ਬਹੁਤ ਆਈ ਹੋਈ ਹੈ ਜੀ ਮੰਡੀ ਦੇ ਵਿੱਚ। ਦੋਸਤੋ, ਫੁੱਟ ਦੇ ਰੇਟ ਤੋਂ ਬਾਅਦ ਆਪਾਂ ਚੱਲਦੇ ਹਾਂ ਅੱਗੇ ਮੰਡੀ ਦੇ ਵਿੱਚ, ਕਰਦੇ ਹਾਂ ਕਿਸੇ ਹੋਰ ਸਬਜ਼ੀ ਦੀ ਗੱਲ ਜੀ। ਭਿੰਡੀ ਦਾ ਰੇਟ ਵੀ ਤੁਹਾਨੂੰ ਦੱਸ ਦਿੱਤਾ ਦੋਸਤੋ, ਹੁਣ ਅੱਗੇ ਚੱਲਦੇ ਹਾਂ ਜੀ। ਜੇਕਰ ਛੱਲੀ ਦੀ ਗੱਲ ਕਰੀਏ ਦੋਸਤੋ, ਕਈ ਦਿਨਾਂ ਤੋਂ ਰੇਟ ਇਹਦੇ ਇੱਥੇ ਹੀ ਅਟਕੇ ਹੋਏ ਨੇ। ਜਾਣੀ ਕਿ ਜੇ ਰੇਟ ਦੀ ਗੱਲ ਕਰਦੇ ਹਾਂ ਦੋਸਤੋ, 10 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਹੀ ਵਿਕ ਰਹੀ ਹੈ ਜੀ। ਹੁਣ ਛੱਲੀ ਮੰਡੀ ਦੇ ਵਿੱਚ ਕਾਫੀ ਜ਼ਿਆਦਾ ਆਉਣੀ ਸ਼ੁਰੂ ਹੋ ਗਈ ਹੈ ਜੀ। ਵਧੀਆ ਸ਼ਾਨਦਾਰ ਛੱਲੀ ਹੈ ਜੀ। ਰੇਟ ਕਾਫੀ ਦਿਨਾਂ ਤੋਂ ਇੱਥੇ ਹੀ ਨੇ। ਇਸ ਤੋਂ ਬਾਅਦ ਦੋਸਤੋ ਆਪਾਂ ਗੱਲ ਕਰਾਂਗੇ ਜੀ ਗੋਭੀ ਦੀ। ਗੋਭੀ ਦੇ ਰੇਟ ਵੀ ਇੱਥੇ ਹੀ ਖੜ੍ਹੇ ਨੇ ਦੋਸਤੋ, ਜਾਣੀ ਕਿ 50 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਹੀ ਹੈ ਜੀ। ਹਿਮਾਚਲ ਵਾਲੀ ਗੋਭੀ ਹੈ ਜੀ।
ਕਾਫੀ ਦਿਨਾਂ ਤੋਂ ਰੇਟ ਨੇ ਜਿਹੜੇ ਗੋਭੀ ਦੇ ਵੀ ਇੱਥੇ ਚੱਲ ਰਹੇ ਨੇ। ਬਣੇ ਰਹੋ ਵੀਡੀਓ ਦੇ ਅਖੀਰ ਤੱਕ, ਦੂਜੀਆਂ ਸਬਜ਼ੀਆਂ ਤੋਂ ਵੀ ਤੁਹਾਨੂੰ ਜਾਣੂ ਕਰਾਵਾਂਗੇ ਜੀ, ਕਿਹੜੀਆਂ ਸਬਜ਼ੀਆਂ ਦੇ ਰੇਟ ਘਟੇ ਨੇ, ਕਿਹੜੀਆਂ ਦੇ ਵਧੇ ਨੇ। ਜੇਕਰ ਸ਼ਿਮਲਾ ਮਿਰਚ ਦੀ ਗੱਲ ਕਰੀਏ ਤਾਂ ਦੋਸਤੋ, ਸ਼ਿਮਲਾ ਮਿਰਚ ਦੇ ਰੇਟ ਬਹੁਤ ਜ਼ਿਆਦਾ ਨੇ ਜੀ। ਜੇ ਗੱਲ ਕਰੀਏ, ਸਿਖਰ ਤੇ ਪਹੁੰਚੇ ਹੋਏ ਨੇ ਮੰਡੀ ਦੇ ਵਿੱਚ। ਰੇਟ ਆ ਜਿਹੜਾ ਜੀ ਸ਼ਿਮਲਾ ਮਿਰਚ ਦਾ ਅੱਜ ਦਾ 80 ਰੁਪਏ ਕਿਲੋ ਆ ਜੀ। ਜਾਣੀ ਕਿ ਇਹ ਸ਼ਿਮਲਾ ਮਿਰਚ ਆ ਜੋ ਹਿਮਾਚਲ ਵਾਲੀ ਹੈ ਜੀ। ਲੋਕਲ ਮਿਰਚ ਦਾ ਰੇਟ ਆ ਜਿਹੜਾ ਥੋੜ੍ਹਾ ਜਿਹਾ ਉਹ ਘੱਟ ਹੁੰਦਾ। ਅੱਜ ਲੋਕਲ ਮਿਰਚ ਕਿਸੇ ਪਾਸੇ ਦਿਸ ਨਹੀਂ, ਇਹ ਸ਼ਿਮਲਾ ਵਾਲੀ ਮਿਰਚ ਹੈ ਜੀ, ਜਿਹੜੀ ਸ਼ਿਮਲੇ ਤੋਂ ਆਉਂਦੀ ਹੈ ਜੀ, ਆ ਹਿਮਾਚਲ ਤੋਂ ਜੀ ਸ਼ਿਮਲਾ ਮਿਰਚ, ਸੌਰੀ। ਜੇਕਰ ਦੋਸਤੋ ਪਿਆਜ਼ ਦੀ ਗੱਲ ਕਰੀਏ ਨਾਸਕ ਵਾਲੇ ਦੀ, ਜਿਹੜੇ ਪਿਆਜ਼ ਦੇ ਰੇਟ ਨੇ ਜੀ 32-33 ਰੁਪਏ ਕਿਲੋ ਚੱਲ ਰਹੇ ਨੇ ਜੀ। ਕਾਫੀ ਦਿਨਾਂ ਤੋਂ ਇੱਥੇ ਬ੍ਰੇਕਾਂ ਲੱਗੀਆਂ ਹੋਈਆਂ ਨੇ ਪਿਆਜ਼ ਦੇ ਰੇਟ ਤੇ, ਨਾ ਵੱਧ ਰਹੇ ਨੇ ਤੇ ਨਾ ਘਟ ਰਹੇ ਨੇ ਜੀ। ਲਗਭਗ 15 ਤੋਂ 20 ਦਿਨ ਤੋਂ ਪਿਆਜ਼ ਇੱਥੇ ਹੀ ਚੱਲ ਰਿਹਾ ਜੀ, ਜਾਣੀ ਕਿ 32-33 ਰੁਪਏ ਚੱਲ ਰਿਹਾ ਜੀ। ਇਸ ਤੋਂ ਬਾਅਦ ਦੋਸਤੋ ਗੱਲ ਕਰਦੇ ਹਾਂ ਆਪਾਂ ਪੇਠੇ ਦੀ। ਪੇਠੇ ਦਾ ਰੇਟ ਆ ਜਿਹੜਾ 15 ਤੋਂ 18 ਰੁਪਏ ਕਿਲੋ ਤੱਕ ਚੱਲ ਰਿਹਾ ਜੀ। ਇਹ ਵੱਡਾ ਪੇਠਾ ਸਾਈਜ਼ ਦਾ ਜੀ, ਵਧੀਆ ਸੋਹਣਾ ਪੇਠਾ ਗਾ ਜੋ ਲਿਫਾਫਿਆਂ ਦੇ ਵਿੱਚ ਦੇਖ ਰਹੇ ਹੋ ਜੀ। ਇਹ ਸਨ ਦੋਸਤੋ ਪੇਠੇ ਦੇ ਰੇਟ। ਪੇਠਾ ਇੱਕ ਵਾਰ ਤੁਸੀਂ ਫੇਰ ਦੇਖ ਲਓ ਜੀ। ਦੋਸਤੋ, ਅੱਗੇ ਚੱਲਦੇ ਹਾਂ ਕਿਸੇ ਹੋਰ ਸਬਜ਼ੀ ਵੱਲ, ਜਾਣੀ ਕਿ ਚੌਲੇ ਵੱਲ ਚੱਲਦੇ ਹਾਂ ਦੋਸਤੋ। ਜਿਹੜੇ ਚੌਲੇ ਦੇ ਰੇਟ ਨੇ ਜੇ ਗੱਲ ਕਰੀਏ ਦੋਸਤੋ, ਚੌਲੇ ਦਾ ਰੇਟ ਚੱਲ ਰਿਹਾ ਜੀ, ਤੁਹਾਨੂੰ ਦੱਸ ਦਿੰਨੇ ਆ, 30 ਤੋਂ 35 ਰੁਪਏ ਕਿਲੋ ਚੱਲ ਰਿਹਾ ਜੀ। ਜਾਣੀ ਕਿ ਚੌਲੇ ਦਾ ਰੇਟ ਵੀ ਕਾਫੀ ਦਿਨਾਂ ਤੋਂ ਇੱਥੇ ਹੀ ਫਿਰਦਾ ਜੀ, ਇਹਦੀਆਂ ਵੀ ਬ੍ਰੇਕਾਂ ਲੱਗੀਆਂ ਹੋਈਆਂ ਨੇ। ਚੌਲੇ ਦਾ ਰੇਟ ਐਦੂੰ ਘਟ ਨਹੀਂ ਰਿਹਾ ਜੀ ਤੇ ਬਲਕਿ ਵੱਧ ਵੀ ਨਹੀਂ ਰਿਹਾ ਜੀ। ਹਮੇਸ਼ਾ ਮੰਡੀ ਦੇ ਵਿੱਚ ਰੇਟ ਵੱਧਦੇ ਘਟਦੇ ਰਹਿੰਦੇ ਆ ਜੀ, ਰੋਜ਼ ਦੇ ਨਵੇਂ ਰੇਟ ਹੁੰਦੇ ਆ। ਜੇ ਗੱਲ ਕਰੀਏ ਦੋਸਤੋ ਅਰਬੀ ਦੀ, ਅਰਬੀ ਦੀ ਗੱਲ ਕਰਦੇ ਹਾਂ ਦੋਸਤੋ, ਤਾਂ ਅਰਬੀ ਦੇ ਰੇਟ ਨੇ ਜਿਹੜੇ ਇਹ ਵੀ ਇੱਕ ਮਹੀਨੇ ਤੋਂ ਲਗਾਤਾਰ ਇੱਥੇ ਹੀ ਚੱਲ ਰਹੇ ਨੇ, ਜਾਣੀ ਕਿ 50 ਤੋਂ 45 ਰੁਪਏ ਦੇ ਵਿੱਚ ਵਿੱਚ ਹੀ ਚੱਲ ਰਹੀ ਹੈ ਜੀ। ਇਹਦੇ ਰੇਟ ਦੇ ਵੀ ਇੱਥੇ ਬ੍ਰੇਕਾਂ ਲੱਗੀਆਂ ਹੋਈਆਂ ਨੇ ਜੀ। ਤੇ ਦੋਸਤੋ ਅਰਬੀ ਇੱਕ ਵਾਰ ਫੇਰ ਦੇਖ ਲਓ, ਅਰਬੀ ਬਹੁਤ ਸੋਹਣੀ ਹੈ ਜੀ। ਤੇ ਇਸ ਤੋਂ ਬਾਅਦ ਦੋਸਤੋ ਗੱਲ ਕਰਦੇ ਹਾਂ ਆਪਾਂ ਕੱਦੂ ਦੀ। ਜੇਕਰ ਕੱਦੂ ਦੀ ਗੱਲ ਕਰੀਏ ਦੋਸਤੋ, 13 ਤੋਂ 20 ਰੁਪਏ ਕਿਲੋ ਤੱਕ ਵਿਕ ਚੁੱਕਿਆ ਜੀ ਕੱਦੂ ਅੱਜ ਮੰਡੀ ਦੇ ਵਿੱਚ। ਜਾਣੀ ਕਿ ਜੇ ਗੱਲ ਕਰਦੇ ਹਾਂ ਤਾਂ ਦੋਸਤੋ, ਜਾਣੀ ਕਿ 50 ਤੋਂ 55 ਰੁਪਏ ਵਿਕਣ ਵਾਲਾ ਕੱਦੂ ਜਾਣੀ ਕਿ 20 ਰੁਪਏ ਕਿਲੋ ਤੱਕ ਆ ਗਿਆ ਜੀ। 13 ਤੋਂ 20 ਰੁਪਏ ਵਿਕ ਰਿਹਾ ਜੀ ਕੱਦੂ। ਕੱਦੂ ਅੱਜ ਮੰਡੀ ਦੇ ਵਿੱਚ ਕਾਫੀ ਆਇਆ ਹੋਇਆ ਜੀ। ਇਸ ਤੋਂ ਬਾਅਦ ਦੋਸਤੋ ਅੱਗੇ ਚੱਲਦੇ ਹਾਂ ਜੀ, ਗੱਲ ਕਰਦੇ ਹਾਂ ਆਪਾਂ ਟਮਾਟਰ ਦੀ। ਜੇ ਟਮਾਟਰ ਦੀ ਗੱਲ ਕਰੀਏ ਤਾਂ ਦੋਸਤੋ ਟਮਾਟਰ ਦੇ ਰੇਟ ਕਾਫੀ ਜ਼ਿਆਦਾ ਨੇ। ਜਾਣੀ ਕਿ ਦੱਸ ਦੇ ਦੋਸਤੋ, ਕਾਫੀ ਜ਼ਿਆਦਾ ਟਮਾਟਰ ਦਾ ਰੇਟ ਆ ਜਿਹੜਾ ਚੱਲ ਰਿਹਾ ਜੀ, 65 ਰੁਪਏ ਕਿਲੋ ਵਿਕ ਰਿਹਾ ਜੀ। ਇਹ ਰੇਟ ਮੰਡੀ ਦੇ ਨੇ ਜੀ। ਜਾਣੀ ਕਿ ਟਮਾਟਰ ਕਾਫੀ ਦਿਨਾਂ ਤੋਂ ਰੇਟ ਵਧੇ ਹੋਏ ਨੇ, 10 ਕੁ ਦਿਨਾਂ ਤੋਂ ਵੱਧਦੇ ਜਾ ਰਹੇ ਨੇ ਜੀ। ਟਮਾਟਰ ਇੱਕ ਵਾਰ ਫੇਰ ਦੇਖ ਲਓ। ਇਸ ਤੋਂ ਬਾਅਦ ਦੋਸਤੋ ਜੇ ਬੈਂਗਣ ਦੀ ਗੱਲ ਕਰੀਏ ਜੀ, ਜਿਹੜੇ ਬੈਂਗਣ ਦੇ ਰੇਟ ਨੇ 25 ਤੋਂ 30 ਰੁਪਏ ਚੱਲ ਰਿਹਾ ਜੀ। ਵਿੱਚ ਬੈਂਗਣ ਜਿਹੜਾ ਵਧੀਆ ਕੁਆਲਿਟੀ ਦਾ ਉਹ 35 ਰੁਪਏ ਤੱਕ ਵਿਕ ਰਿਹਾ ਜੀ। ਟਮਾਟਰ ਦਾ ਰੇਟ ਤੁਹਾਨੂੰ ਦੱਸ ਹੀ ਦਿੱਤਾ ਦੋਸਤੋ, 65 ਰੁਪਏ ਕਿਲੋ ਜੀ। ਇਸ ਤੋਂ ਬਾਅਦ ਭਿੰਡੀ ਦੀ ਗੱਲ ਕਰਦੇ ਹਾਂ ਦੋਸਤੋ, ਭਿੰਡੀ ਦੇ ਰੇਟ ਤੁਹਾਨੂੰ ਪਹਿਲਾਂ ਵੀ ਦੱਸ ਦਿੱਤਾ, 30 ਤੋਂ 35 ਰੁਪਏ ਕਿਲੋ ਵਿਕ ਰਹੀ ਆ ਜੀ। ਇੱਕ ਵਾਰ ਝਾਤ ਮਾਰ ਲਓ ਤੇ ਭਿੰਡੀ ਬਹੁਤ ਸੋਹਣੀ ਆ ਜੀ। ਪਹਿਲਾਂ ਲਿਫਾਫਿਆਂ ਵਾਲੀ ਦੇਖੀ ਸੀ, ਇਹ ਬਾਪੂ ਜੀ ਪੱਲੀ ਤੇ ਢੇਰੀ ਲਾਈ ਬੈਠੇ ਆ ਜੀ। ਜੇਕਰ ਦੇਸੀ ਖੀਰੇ ਦੀ ਗੱਲ ਕਰਦੇ ਹਾਂ ਦੋਸਤੋ, ਦੇਸੀ ਖੀਰੇ ਦਾ ਰੇਟ 18 ਕੁ ਰੁਪਏ ਚੱਲ ਰਿਹਾ ਜੀ। ਤੇ ਜੇਕਰ ਦੋਸਤੋ ਆਲੂ ਦੀ ਗੱਲ ਕਰਦਾ ਤਾਂ ਆਲੂ ਦੇ ਰੇਟ ਕਾਫੀ ਜ਼ਿਆਦਾ ਨੇ ਜੀ। ਆਲੂ ਦਾ ਰੇਟ ਜਿਹੜਾ ਡਾਇਮੰਡ ਆਲੂ ਦਾ ਜੀ ਰੇਟ, ਅੱਜ ਦਾ ਰੇਟ 1250 ਰੁਪਏ ਤੱਕ ਗੱਟਾ ਵਿਕ ਰਿਹਾ ਜੀ। ਦੂਸਰਾ 1000 ਰੁਪਏ ਤੱਕ ਵਿਕ ਰਿਹਾ ਜੀ ਗੋਲ ਆਲੂ ਛੋਟਾ। ਤੇ ਡਾਇਮੰਡ ਆਲੂ ਆ ਜਿਹੜਾ ਉਹਦਾ ਰੇਟ ਆ ਜੀ 1250 ਰੁਪਏ ਦਾ ਗੱਟਾ ਜੀ। ਇੱਧਰ ਵੀ ਭਿੰਡੀ ਦਾ ਪਤਾ ਕੀਤਾ ਜੀ, ਇੱਧਰ ਵੀ ਭਿੰਡੀ ਦਾ ਸੇਮ ਰੇਟ ਜੀ ਉਹੀ ਚੱਲ ਰਿਹਾ ਜੀ, 30-35 ਰੁਪਏ ਕਿਲੋ ਚੱਲ ਰਿਹਾ ਜੀ। ਜੇਕਰ ਦੋਸਤੋ ਮਿਰਚ ਦੀ ਗੱਲ ਕਰੀਏ, ਨਾਲ ਨਾਲ ਚੱਲਦੀ ਵੀਡੀਓ ਦੇ ਵਿੱਚ ਹਰੀ ਮਿਰਚ ਦਾ ਰੇਟ ਆ ਜਿਹੜਾ 20 ਤੋਂ 22 ਰੁਪਏ ਕਿਲੋ ਚੱਲ ਰਿਹਾ ਜੀ। ਜਾਣੀ ਕਿ ਰੇਟ ਹੁਣ ਘਟ ਗਏ ਨੇ। ਬੈਂਗਣ ਦਾ ਰੇਟ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਜੀ, 30 ਤੋਂ 35 ਕੁ ਰੁਪਏ ਤੱਕ ਚੱਲ ਰਿਹਾ ਜੀ। ਵਿੱਚ ਹੀ ਲੰਬਾ ਤੇ ਗੋਲ ਦਾ ਇੱਕੋ ਸੇਮ ਰੇਟ ਆ ਜੀ ਅੱਜ ਦਾ। ਇਧਰ ਬਾਈ ਜੀ ਚੈੱਕ ਕਰ ਰਹੇ ਨੇ ਕੁਆਲਿਟੀ ਤੇ ਲਿਫਾਫਾ ਖੋਲ ਰਹੇ ਨੇ ਜੀ। ਬਾਈ ਜੀ ਨੇ ਲਿਫਾਫਾ ਖੋਲ ਕੇ ਚੈੱਕ ਕਰ ਲਿਆ। ਤੇ ਇਸ ਤੋਂ ਬਾਅਦ ਜੇ ਗੱਲ ਕਰੀਏ ਚਾਈਨੀਜ਼ ਖੀਰੇ ਦੀ ਦੋਸਤੋ, ਚਾਈਨੀਜ਼ ਖੀਰੇ ਦੇ ਰੇਟ ਨੇ ਜਿਹੜੇ ਦੋਸਤੋ 40 ਰੁਪਏ ਕਿਲੋ ਤੱਕ ਚੱਲ ਰਹੇ ਨੇ ਜੀ। ਜਾਣੀ ਕਿ ਇਹ ਰੇਟ ਵੀ ਕਾਫੀ ਦਿਨਾਂ ਤੋਂ ਇੱਥੇ ਹੀ ਖੜੇ ਹੋਏ ਨੇ ਜੀ। ਇਸ ਤੋਂ ਬਾਅਦ ਦੋਸਤੋ ਜੇਕਰ ਕਰੇਲੇ ਦੀ ਗੱਲ ਕਰੀਏ ਤਾਂ ਕਰੇਲੇ ਦੇ ਰੇਟ ਨੇ ਜਿਹੜੇ ਦੋਸਤੋ ਉਹ ਚੱਲ ਰਹੇ ਨੇ ਜੀ। ਦੱਸ ਦਈਏ ਤੁਹਾਨੂੰ ਕਰੇਲੇ ਦੇ ਰੇਟ ਬਾਰੇ, ਜਾਣੀ ਕਿ 35-40 ਰੁਪਏ ਕਿਲੋ ਤੱਕ ਚੱਲ ਰਹੇ ਨੇ ਜੀ। ਇਹ ਸਨ ਕਰੇਲੇ ਦੇ ਰੇਟ ਦੋਸਤੋ। ਤੇ ਉਸ ਤੋਂ ਬਾਅਦ ਦੋਸਤੋ ਸਾਰੇ ਰੇਟ ਤੁਹਾਨੂੰ ਦੱਸ ਦਿੱਤੇ ਨੇ, ਜੇ ਕੋਈ ਰਹਿ ਗਿਆ ਹੋਵੇ ਮਾਫੀ ਚਾਹੁੰਦੇ ਆ ਜੀ। ਅਗਰ ਜੇ ਕੋਈ ਪੁੱਛਣਾ ਚਾਹੇ ਤਾਂ ਕਮੈਂਟ ਕਰਕੇ ਪੁੱਛ ਸਕਦੇ ਹੋ ਜੀ। ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਧੰਨਵਾਦ ਜੀ, ਸ਼ੁਕਰੀਆ।